ਉਹਨੇ ਹੜਤਾਲਾ ਕਰਦਨੇ ਜੋ ਵੀ ਆਪਣੇ ਕਰਦਨੇ ਉੱਤੇ ਸਰਕਾਰ ਦੇ ਕੋਈ ਹੋਰ ਨਹੀਂ ਹੈਗਾ ਵਪਾਰੀਆਂ ਉੱਪਰ ਜੋਰ ਨੇ ਇੱਕ ਮੌਕਾ ਦਿਓ ਇਹਨਾਂ ਦੁਕਾਨਾਂ ਦਾ ਇਨਫੈਕਟ 1600 ਲੱਖ 14 ਲੱਖ 15 ਲੱਖ 11 ਲੱਖ ਤੁਸੀਂ ਐਵਰੇਜ ਲਗਾਉ ਤਾਂ 10 ਲੱਖ ਤਾਂ ਐਵਰੇਜ ਤੁਸੀਂ ਪ੍ਰਤੀ ਦੁਕਾਨ ਲੈ ਸਕਦੇ ਹੋ ਰਾਜ ਇਹ ਵੀ ਥੋੜਾ ਗੱਲ ਆਪੇ ਇਹ ਦੁਕਾਨਦਾਰ ਬੰਦੇ ਨੇ ਕਿਸਾਨ ਜਿੱਥੇ ਮਰਜ਼ੀ ਮੋਰਚਾ ਲਾਣ ਠੀਕ ਹੈ ਜੀ ਜਦੋਂ ਮਰਜ਼ੀ ਆਪਣੇ ਫੋਰਜੇ ਸਰਕਾਰੀ ਮੁਲਾਜ਼ਮ ਨੇ ਹੜਤਾਲਾ ਕਰਦਣੇ ਜੋ ਵੀ ਆਪਣੇ ਕਰਦਣੇ ਉੱਚੇ ਸਰਕਾਰ ਦੇ ਕੋਈ ਹੋਰ ਨਹੀਂ ਹੈਗਾ ਵਪਾਰੀਆਂ ਉੱਪਰ ਜੋਰ ਨੇ ਇੱਕ ਮੌਕਾ ਦਿਓ ਕਿਰਾਇਆ ਹੈਗੇ ਨੇ ਬਕਾਇਆ ਵਿੱਚ ਚੱਲ ਰਹੀ ਕੋਈ ਗੱਲਬਾਤ ਚਲਦੀ ਵੀ ਆ ਦਿਲ ਦੇ ਬੇਨ ਹੈ ਕੀ ਆਗੇ ਕਿਸ ਦਾ ਪੁੱਸਤਾ ਕਰਾ ਦੇ ਕੀ ਕੀ ਕਹਿੰਦੇ ਉਹ ਕਹਿੰਦੇ ਉਹ ਜਿਹੜੇ ਆਪਣੇ ਬੰਦੇ ਨੇ ਬਾਰੇ ਲੋਕ ਕਹਿੰਦੇ ਹਾਂਜੀ ਸਾਰੇ ਕਹਿੰਦੇ ਫੇ ਦੋ ਬਾਰੇ ਆਈ ਸੀ ਹਾਂ ਇੱਕ ਵਾਰ ਇੱਕ ਵਾਰ ਦਿਓ ਦੋ ਦੁਕਾਨਾਂ ਪਿੱਛੇ ਬੰਦਲੀ ਕਰਵਾਤੀਆਂ ਨੇ ਦੋ ਦੁਕਾਨਾਂ ਉਹ ਆਲਰੇਡੀ ਆ ਬੰਦ ਨਹੀਂ ਨੂੰ ਕੰਨ ਆਉ। ਕੋਈ ਨੋਟਿਸ ਵਗੈਰਾ ਦਿੱਤਾ ਗਿਆ ਪਹਿਲੇ ਜਾਂ ਕੋਈ ਨੋਟਿਸ ਇਹਦਾ ਆਇਆ ਨਹੀਂ। ਆਇਆ ਨਹੀਂ। ਫੇਰ ਵੀ ਤੁਸੀਂ ਜੋ ਪੈਸੇ ਨੇ ਜਮ੍ਹਾਂ ਕਰਾਏ ਦੁਕਾਨਾ ਵਾਲੇ ਨੇ ਤਾਂ ਦਿੱਤੇ ਆ ਆਪਣੇ 50000 ਰੁਪਏ ਜਮ੍ਹਾਂ ਕਰਾਇਆ 2 ਮਹੀਨੇ ਪਹਿਲਾਂ। ਕਿੰਨਾ ਮੰਨਦਾ ਇਹ ਕਰਾਇਆ ਦੀ ਜਨਾਹ ਹੀ ਕਹਿੰਦੇ ਸਾਡੀਆਂ ਇਨਸਾਲਮੈਂਟ ਆਪਣ ਕਰ ਦਿਓ। ਅਸੀਂ ਦੇਣ ਨੂੰ ਤਿਆਰ ਆ। ਹੁਣ ਆਪਣੇ ਦੇ ਦੇ ਨਾ 50000 ਰੁਪਏ ਹੁਣ ਦੇ ਦੇ ਨਾ। ਨਹੀਂ ਮੰਨਦੇ ਵਿੱਚ। ਨਹੀਂ ਮੰਨਦੇ। ਅਸੀਂ ਕਰਨਾ ਦੇਣ ਨੂੰ ਤਿਆਰ ਆ। ਇਹਨਾਂ ਦਾ ਹਰਦੁਕਾਂ ਦਾ ਬਖੋਖੜੇ ਸਮੇਂ ਦਾ ਕਿਰਾਇਆ ਬਕਾਇਆ ਪੈਂਡਿੰਗ ਸੀ ਜੀ ਜੋ ਲੱਖਾਂ ਦੀ ਅਮਾਉਂਟ ਦੇ ਵਿੱਚ ਹੈਗਾ ਸੀ ਅੱਜ ਜਿਲੇ ਪਾਰਿਸ਼ਦ ਵੱਲੋਂ ਪ੍ਰੋਪਰ ਸਾਰੇ ਨੀਯਮਾਂ ਦੀ ਕਾਨੂੰਨਾਂ ਦੀ ਪਾਲਣਾ ਕਰਦੇ ਹੋਏ ਇਹ ਕਬਜ਼ਾ ਪੁਲਿਸ ਦੀ ਸਹਾਇਤਾ ਦੇ ਨਾਲ ਲਿਆ ਜਾ ਰਿਹਾ ਹੈਗਾ ਐਂਡ ਪ੍ਰਾਪਰ ਕਾਨੂੰਨੀ ਪ੍ਰਕਿਰਿਆ ਪ੍ਰਾਪਰ ਫਾਲੋ ਹੋਈ ਹੈਗੀ ਜੀ ਇਹਨਾਂ ਦੁਕਾਨਾਂ ਦਾ ਇਨਫੈਕਟ 16 16 ਲੱਖ 14 ਲੱਖ 15 ਲੱਖ 11 ਲੱਖ ਤੁਸੀਂ ਐਵਰੇਜ ਲਗਾਉ ਤਾਂ 10 ਲੱਖ ਤਾਂ ਐਵਰੇਜ ਤੁਸੀਂ ਪ੍ਰਤੀ ਦੁਕਾਨ ਲੈ ਸਕਦੇ ਹੋ ਔਰ ਅੱਜ ਅਸੀਂ 25 ਦੁਕਾਨਾਂ ਦਾ ਕਵਰ ਲੈ ਲਿਆ ਹੈ 23 17 ਤੋਂ ਨੇ ਕਈ ਇਵਨ 15 ਸਾਲ ਪੁਰਾਣੇ ਮਾਮਲੇ ਵੀ ਹੈਗੇ ਨੇ ਵਿੱਚ ਜਿਹੜੇ 15 ਸਾਲ ਤੋਂ ਪੈਂਡਿੰਗ ਚੱਲੇ ਆ ਰਹੇ ਨੇ ਤਾਂ ਅੱਜ ਅਸੀਂ ਉਹਨਾਂ ਸਾਰਿਆਂ ਨੂੰ ਮਾਨਯੋਗ ਅਦਾਲਤ ਦਾ ਫੈਸਲਾ ਲੈ ਕੇ ਉਪਰੰਤ ਕਾਰਵਾਈ ਕੀਤੀ ਹੈ ਕੋਈ ਨੋਟਿਸ ਵੀ ਭੇਜੇਗੇ ਸੀ ਹਾਂਜੀ ਹਾਂਜੀ ਬਹੁਤ ਨੋਟਿਸ ਭੇਜੇ ਨੇ ਐਂਡ ਜਦੋਂ ਇਹ ਕਿਸੇ ਨਾਂ ਦੇਣ ਦਾ ਸਾਨੂੰ ਹੋਇਆ ਵੀ ਇਹਨਾਂ ਨੇ ਕੋਈ ਵੀ ਕਰਾਇਆ ਸਾਨੂੰ ਨਹੀਂ ਦੇਣਾ ਹੈਗਾ ਐਂਡ ਆਪਣਾ ਬਕਾਇਆ ਸਾਰਾ ਕਲੀਅਰ ਨਹੀਂ ਕਰਨਾ ਤਾਂ ਅੱਜ ਫਿਰ ਪ੍ਰਸ਼ਾਸਨ ਨੇ ਕਾਰਵਾਈ ਕਰਨੀ ਪਈ ਹੈ ਬੇਨਤੀ ਹੈ ਕਿ ਸਾਰਾ ਆਪ ਦਾ ਬਕਾਇਆ ਕਲੀਅਰ ਕਰਨਗੇ ਤਾਂ ਹੀ ਕੋਈ ਮਸਲੇ ਦਾ ਹੱਲ ਨਿਕਲੂਗਾ ਇਦਾਂ ਥੋੜਾ ਦੇਣ ਨਾਲ ਜਿਹੜੀ ਦੁਕਾਨਾ ਸੀਲ ਕੀਤੀ ਗਈ ਹੈ ਉਹ ਫਿਰ ਪਰਮਨੈਂਟਲੀ ਬੰਦ ਰਹੇਗੀ ਹਾਂ ਉਹਦੀ ਜਲਦੀ ਮਾਨਯੋਗ ਡੀਸਾਪ ਕੋਲ ਅਸੀਂ ਪ੍ਰਮਾਣਗੀ ਲੈ ਕੇ ਉਹਨਾਂ ਨੂੰ ਨਵੇਂ ਸਿਰ ਤੋਂ ਉਹਦੀ ਖੁੱਲੀ ਬੋਲੀ ਅਸੀਂ ਕਰਾਵਾਂਗੇ ਤਾਂ ਉਹਦੇ ਵਿੱਚ ਫਿਰ ਹਰ ਬੰਦੇ ਨੂੰ ਇਕੁਅਲ ਚਾਂਸ ਮਿਲੂਗਾ ਅਸੀਂ ਚਾਹੁੰਦੇ ਆ ਤੁਸੀਂ ਆਪਦਾ ਕਾਰੋਬਾਰ ਵਧੀਆ ਕਰੋ ਪਰੰਤੂ ਜੇਸ ਰੇਟ ਤੇ ਜੋ ਤੁਹਾਡਾ ਮਹੀਨਾ ਕਰਾਇਆ ਜ਼ਿਲ੍ਹਾ ਪਰੀਸ਼ਦ ਨਾਲ ਐਗਰੀਮੈਂਟ ਫਿਕਸ ਹੋਇਆ ਉਹਨੂੰ ਸਮੇਂ ਤੇ ਦੇਣ ਦੀ ਖੇਚਲ ਕਰੋ ਤਾਂ ਜੋ ਤੁਹਾਨੂੰ ਵੀ ਕੋਈ ਪਰੇਸ਼ਾਨੀ ਨਾ ਆਵੇ ਤੇ ਮਹਿਕਮੇ ਨੂੰ ਵੀ ਕੋਈ ਪਰੇਸ਼ਾਨੀ ਨਾ ਆਵੇ ਜੇਕਰ ਸਾਨੂੰ ਹੋਰ ਵੀ ਬੇਦਖਲੀ ਹੁਕਮ ਆਉਂਦੇ ਨੇ ਮਾਣੀ ਉਦਾਲਤ ਵੱਲੋਂ ਤਾਂ ਉਹਨਾਂ ਨੂੰ ਵੀ ਕਾਨੂੰਨੀ ਪ੍ਰਕਿਰਿਆ ਦੇ ਨਾਲ